ਐਤਬਾਰ ਦੀਆਂ ਗੱਲਾਂ ਤੋਂ ਮੈਨੂੰ ਡਰ ਜਿਹਾ ਲੱਗਦਾ ਏ, ਹੁਣ ਗੱਲ ਨਹੀਂ ਕਰਦੇ ਉਹਨਾਂ ਪਿਆਰ ਦੇ ਅੱਖਰਾਂ ਦੀ। ਮੈਂ ਤੇਰੇ ਸ਼ਹਿਰ ਨਕੋਦਰ ਨੂੰ ਤੇਰੇ ਕਰਕੇ ਆਉਂਦੀ ਆਂ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਅਲੈਕਮ। ਮੈਂ ਹਾਂ ਤੁਹਾਡਾ ਦੋਸਤ ਪਰਵੇਜ਼ ਬੱਟ। Jag Punjabi News ਦੇਖਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਚੈਨਲ ਤੇ ਅਸੀਂ ਪੰਜਾਬ ਦੀਆਂ ਮਿੱਠੀਆਂ ਮਿੱਠੀਆਂ ਆਵਾਜ਼ਾਂ ਤੁਹਾਨੂੰ ਸੁਣਾਉਂਦੇ ਰਹਿੰਦੇ ਹਾਂ ਔਰ ਅੱਜ ਉਸੇ ਲੜੀ ਦੇ ਤਹਿਤ ਅੱਜ ਵੀਡੀਓਜ਼ ਤਾਂ ਤੁਸੀਂ ਦੇਖਦੇ ਰਹਿੰਦੇ ਆ, ਛੋਟੀ ਬੱਚੀ ਲਵਿਸ਼ ਚੌਹਾਨ, ਲਵਿਸ਼ ਚੌਹਾਨ ਜਿਹੜੇ ਵੱਡੇ ਵੱਡੇ ਆਪਣੀ ਆਵਾਜ਼ ਦੇ ਨਾਲ ਜਿਨ੍ਹਾਂ ਨੇ ਵੱਡੇ ਵੱਡੇ ਗਾਇਕਾਂ ਨੂੰ ਮਾਤ ਪਾ ਦਿੱਤੀ। ਮੈਂ ਨਹੀਂ ਇਹ ਗੱਲ ਕਹਿ ਰਿਹਾ, ਇਹ ਸੋਸ਼ਲ ਮੀਡੀਆ ਤੇ ਕਮੈਂਟਸ ਜਿਹੜੇ ਤੁਸੀਂ, ਜਿਹੜੀ ਆਡੀਅੰਸ ਆ ਉਹੀ ਕਹਿ ਰਹੀ ਆ। ਤੇ ਅੱਜ ਸਾਰੀ ਗੱਲਬਾਤ ਆਪਾਂ ਲਵਿਸ਼ ਦੇ ਨਾਲ ਹੀ ਕਰਦੇ ਹਾਂ। ਲਵਿਸ਼ ਸਾਡੇ ਨਾਲ ਮੌਜੂਦ ਆ। ਲਵਿਸ਼, ਸਭ ਤੋਂ ਪਹਿਲਾਂ ਸਵਾਗਤ ਕਰਦੇ ਤੁਹਾਡਾ Jag Punjabi News ਤੇ।
ਸਤਿ ਸ਼੍ਰੀ ਅਕਾਲ, ਮੈਂ ਲਵਿਸ਼ ਚੌਹਾਨ। ਸੋ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ Jag Punjabi News ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ। ਮੈਂ ਬਹੁਤ ਬਹੁਤ ਮਿਹਰਬਾਨੀ ਕਰਦੀ ਹਾਂ ਮੇਰੇ ਚਾਚਾ ਜੀ ਪਰਵੇਜ਼ ਭੱਟ ਜੀ ਔਰ ਵੱਡੇ ਪਾਪਾ ਐਂਕਰ ਰਾਜ ਗਿੱਲ ਬੱਲੂ ਸਾਹਿਬ, ਜਿਹੜੇ ਆਪਣੀ ਬੇਟੀ ਨੂੰ ਹਮੇਸ਼ਾ ਪਿਆਰ ਦਿੰਦੇ ਨੇ। ਤੇ
ਲਵਿਸ਼, ਇੱਕ ਤੁਹਾਡੀ ਨਾ ਉਮਰ ਤਾਂ ਘੱਟ ਆ, ਪਰ ਤੁਸੀਂ ਜੋ ਵੀ ਨਾ ਮਤਲਬ ਹੁਣ ਵੀ ਜਿਹੜੀ ਗੱਲ ਬੋਲੀ ਆ, ਬਹੁਤ ਵਧੀਆ ਤਰੀਕੇ ਦੇ ਨਾਲ ਹਰ ਚੀਜ਼ ਨੂੰ ਨਾ ਤੁਸੀਂ ਪ੍ਰੈਜ਼ੈਂਟ ਕਰਦੇ ਆ, ਹੈ ਨਾ? ਜਿੱਦਾਂ ਮੰਨ ਲਓ ਜੇ ਕਿਸੇ ਦਾ ਆਪਾਂ thanks ਵੀ ਕਰਨਾ, ਕਿ ਕਈ thanks ਹੀ ਨਹੀਂ ਕਰਨਾ ਆਉਂਦਾ, ਹੈ ਨਾ? ਤੇ ਤੁਸੀਂ ਬੜੇ ਵਧੀਆ ਤਰੀਕੇ ਦੇ ਨਾਲ ਕਰਦੇ ਆ। ਇਹ ਚੀਜ਼ ਤੁਹਾਨੂੰ ਗੋਡ ਗਿਫਟ ਹੈ ਜਾਂ ਕਿਸੇ ਕੋਲ ਸਿੱਖੀ ਆ ਜਾਂ ਕੀ ਆ ਇਹ ਚੱਕਰ?
ਨਹੀਂ ਨਹੀਂ, ਇਹ ਆਪਣੇ ਆਪ ਹੀ ਹੈ।
ਆਪਣੇ ਆਪ ਹੀ। ਸਟੇਜ ਤੇ ਵੀ ਬੜਾ ਨਾ ਕਮੈਂਟਸ ਵੀ ਤੁਹਾਡੇ ਇਹੀ ਆਉਂਦੇ ਆ ਵੀ ਇਹ ਕੁੜੀ ਦੇ ਵਿੱਚ ਕੌਨਫੀਡੈਂਸ ਬਹੁਤ ਆ, ਹੈ ਨਾ?
ਤੁਹਾਡਾ ਪਿਆਰ।
ਇਹ ਕੌਨਫੀਡੈਂਸ ਆਇਆ ਕਿੱਦਾਂ ਹੈ? ਕਿਉਂਕਿ ਸਟੇਜ ਤੇ ਜਦੋਂ ਆਪਾਂ ਜਾਂਦੇ ਆ ਨਾ, ਪਹਿਲਾਂ ਪਹਿਲਾਂ ਤਾਂ ਲੱਤਾਂ ਹੀ ਕੰਬਣ ਲੱਗ ਪੈਂਦੀਆਂ ਵੀ ਇੰਨੀ ਆਡੀਅੰਸ ਦੇ ਸਾਹਮਣੇ ਕਿੱਦਾਂ ਬੋਲੀਏ। ਤੇ ਇਹ ਸਟਾਰਟਿੰਗ ਤੋਂ ਇਦਾਂ ਹੀ ਸੀ ਜਾਂ ਫਿਰ ਸਟੇਜ ਲਾਉਂਦੇ ਲਾਉਂਦੇ ਤੁਹਾਡਾ ਕੌਨਫੀਡੈਂਸ ਬਣ ਗਿਆ?
ਨਹੀਂ, ਜਦੋਂ ਮੈਂ ਪਹਿਲੀ ਸਟੇਜ ਲਾਈ ਸੀ ਨਾ, ਮੈਂ ਮਤਲਬ ਉਦੋਂ ਵੀ ਨਹੀਂ ਇੰਨਾ ਡਰੀ ਸੀ। ਤੇ ਜਿੱਦਾਂ ਜਿੱਦਾਂ ਮੇਰੇ ਪਾਪਾ ਜੀ ਨੇ ਮੈਨੂੰ ਦੱਸਿਆ, ਮੈਂ ਉੱਦਾਂ ਪਹਿਲੀ ਵਾਰ ਬੋਲਿਆ, ਫਿਰ ਅੱਗੇ ਅੱਗੇ ਮਾਲਕ ਦੀ ਕਿਰਪਾ ਨਾਲ ਆਪੇ ਸ਼ੁਰੂ ਹੋ ਗਿਆ।
ਪਾਪਾ ਜੀ ਤੁਹਾਨੂੰ ਸਿਖਾਉਂਦੇ ਰਹੇ ਹੈ। ਪਾਪਾ ਦਾ ਕੀ ਨਾਮ ਹੈ, ਦੱਸ ਦਿਓ।
ਨਰੇਸ਼ ਕੁਮਾਰ।
ਤੇ ਮੰਮਾ ਦਾ?
ਮੰਮਾ ਦਾ ਨਾਮ ਸੋਨੀਆ ਗੁਪਤਾ।
ਤੇ ਕਿੰਨੇ ਭੈਣ ਭਰਾ ਤੁਸੀਂ?
ਚਾਰ।
ਚਾਰ ਭੈਣ ਭਰਾ। ਤੇ ਉਹਨਾਂ ਵਿੱਚੋਂ ਕੋਈ ਗਾਉਂਦਾ?
ਹੌਲੀ ਹੌਲੀ ਸਾਰੇ ਲੱਗੇ ਪਏ ਆ।
ਹੌਲੀ ਹੌਲੀ ਸਾਰੇ ਲੱਗੇ ਪਏ ਆ, ਪਰ ਵਾਇਰਲ ਲਵਿਸ਼ ਚੌਹਾਨ ਹੀ ਆ, ਹੈ ਨਾ? ਆਪਾਂ ਵਾਇਰਲ ਤਾਂ, ਦੇਖੋ, ਵਾਇਰਲ ਤਾਂ ਕਹਿ ਰਹੇ ਆ। ਹੁਣ ਕੱਲ੍ਹ ਵੀਡੀਓ ਲਵਿਸ਼ ਤੁਹਾਡੀ ਪਾਈ ਸੀ ਨਾ?
ਹਾਂਜੀ।
ਕੱਲ੍ਹ ਪਰਸੋਂ ਪਾਈ ਸੀਗੀ, ਹੈ ਨਾ?
ਹਾਂਜੀ।
ਤੇ 2 ਦਿਨ ਹੋਏ ਆ ਤੇ 2 ਦਿਨ ਦੇ ਵਿੱਚ 2.4 ਮਿਲੀਅਨ ਹੋ ਗਿਆ ਨਾ, ਤੇ 24 ਲੱਖ ਜੇ ਦੇਖੀ ਆ। ਔਰ ਉਹਦੇ ਵਿੱਚ ਅਸੀਂ Jag Punjabi News ਤੇ ਨਾ ਲਵਿਸ਼ ਦੀ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਆ, ਜੂਨ ਫੱਕਰਾਂ ਦੀ।
ہاں جی۔
تے اوہ 24 ਲੱਖ ਬੰਦੇ ਨੇ ਦੇਖ ਲਈ ਔਰ ਬੜੇ ਵਧੀਆ ਵਧੀਆ جیہڑے ਕਮੈਂਟਸ کیتے آ تے اوہ درشکاں دی، ہے نا، ایسے کر کے اسیں ਲਵਿਸ਼ ਦੇ ਨਾਲ تہانوں اج ملا رہے آں تے تسیں بڑا پیار دتا اس ویڈیو نوں۔ تے ਲਵਿਸ਼ ਜੀ، آپاں نا پہلاں اوہی لائناں دو چار جیہڑیاں گائیاں سی تسیں، آپاں ایداں ای اک واری درشکاں نوں فیر دوبارہ سنا دئیے۔
ٹھیک۔ تسیں ਪੱਕੀਆਂ ਕੰਧਾਂ ਵਾਲੇ ਓ، ਅਸੀਂ ਕੱਚੀਆਂ ਛੱਤਾਂ ਵਾਲੇ ਆਂ। ਤੁਹਾਡੀ ਸੋਚ ਹੈ ਅੰਬਰਾਂ ਜਿਹੀ, ਅਸੀਂ ਨਿੱਕੀਆਂ ਮੱਤਾਂ ਵਾਲੇ ਆਂ। ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪਰਾਂ ਦੀ, ਕਦੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫੱਕਰਾਂ ਦੀ। ਕਿਤੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਹੈ ਫੱਕਰਾਂ ਦੀ, ਕੀ ਜੂਨ ਹੈ ਫੱਕਰਾਂ ਦੀ। ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਵੇ ਮੇਰਾ ਮਾਣ ਜਿਹਾ ਟੁੱਟ ਗਿਆ ਧੋਖਾ ਖਾਣ ਤੋਂ ਪਿੱਛੋਂ ਨੀ। ਐਤਬਾਰ ਦੀਆਂ ਗੱਲਾਂ ਤੋਂ ਮੈਨੂੰ ਡਰ ਜਿਹਾ ਲੱਗਦਾ ਏ, ਹੁਣ ਗੱਲ ਨਹੀਂ ਕਰਦੇ ਉਹਨਾਂ ਪਿਆਰ ਦੇ ਅੱਖਰਾਂ ਦੀ, ਕਿਤੇ ਮਿਲ ਕੇ ਬੈਠਾਂਗੇ।
کیا بات ہے جی، بہت ودھیا۔ اچھا ਲਵਿਸ਼, ایہہ گائیکی ول نوں پہلاں تاں تسیں دس دیو وی تسیں کیہڑی کلاس چ پڑھدے آ؟
ہجے میں 9th class چ پڑھدی ہاں جی۔
9th class چ پڑھدے آ۔ تے گائیکی ول نوں کداں تہاڈا دھیان چل گیا؟ کیونکہ کوئی نہ کوئی یا تاں آپاں کسے نوں دیکھ کے موٹیویٹ ہو جاندے آں نا، یا کوئی گھر دے وچ ہوندا اے۔ تے ਲਵਿਸ਼ ਚੌਹਾਨ کداں گائیکی ول نوں چل گئے؟
نہیں، اوداں فیملی وچ میرے پچھے جیہڑے دادکے آ، اوہناں وچوں کوئی نہیں گاؤندا۔ ایہہ تاں بس میرے پاپا فیملی دے بھراواں وچوں سب توں چھوٹے بھرا نیں۔ تے میں نہ کسے نوں زیادہ سندی سی، نہ میں کسے نوں زیادہ دیکھدی سی۔ ایہہ گاڈ گفٹڈ ای آ، اپنے آپ ای گاؤنا شروع ہو گیا۔ اپنے آپ ای گاؤنا شروع ہو گیا۔ مطلب ایداں ای گنگناؤندی پئی سی تے پاپا مینوں کسے استاد جی اوہناں کول لے گئے۔ تے ہیرا لال جی استاد سی میرے، اوہناں کول پاپا لے کے گئے۔ پہلاں تے اوہناں نے منع کر دتا۔ کہندے کہ کہندے چھوٹی بہت اے۔
منع کیوں کیتا؟ اچھا، چھوٹی سی۔ کہ اودوں ایج کنی سی؟
2-3 سال سی۔
اچھا، چھوٹی سی، ٹھیک۔
فیر 5 کو سال دی عمر چ۔
مطلب پاپا نوں اس ٹائم ای شوق سیگا نا وی ایہہ سکھ لوے۔
پاپا ای لے کے گئے آ۔ بہت بہت شکریہ میرے پاپا ہوناں دا، کیونکہ جو وی آں میں اپنے پاپا کر کے آں ہجے۔
ہاں، کیونکہ اسیں وی دیکھدے رہندے آں جی، جیہڑے ایہناں دے فادر آ نا، بہت محنت کردے آ ایہناں تے۔ کیونکہ پیرنٹس نوں ہی پہلاں محنت کرنی پیندی آ، اس توں بعد جداں قافلے بن جاندے ہوندے آ، پر سٹارٹنگ دے وچ جے پیرنٹس دا، ہے نا لوش، ایداں ای آ، جے پیرنٹس دا سہیوگ ہووے تے ہے نا، بہت دور تک بچہ پہنچ سکدا اے۔ کیونکہ وڈی گل ایہہ آ وی آپاں جیہڑا اپنا کھبے سجے ماحول آ، اوہ کڑیاں نوں گھٹ موقع دیندا آ، ہے نا؟ بالکل، بالکل۔ تے جے فادر نے، مدر نے تہاڈے نے، خاص کر کے فادر ای منع کردے ہوندے آ، جے اوہناں نے سپورٹ کیتی تے بہت چنگی گل آ۔ تے تہاڈی گائیکی توں سانوں وی فیل ہوندا اور آڈینس نوں وی فیل ہوندا وی بہت اگے تک تسیں جاؤ گے، اور ساڈی ایہہ دلوں دعا وی آ Jag Punjabi News دی پوری ٹੀم دے ولوں، بہت اگے تک جاؤ۔
مہربانی۔
تے فیر اوہناں نے منع کرتا تہانوں؟
استاد جی اوہناں نے منع کر دتا سی، پر پاپا کہندے کہ میں کراؤنا ہیگا، سنگنگ ایہدی کراؤنی آ، ہے نا۔ تے فیر جدوں دوسری وار میں گایا، اک song سیگا لونگ لاچی، منت نور جی جیہڑے، اوہناں دا گانا سی تے اوہی میں اوہناں نوں گا کے سنایا۔ اوہ کہندے کہ کڑی کر تے لؤگی، پر مطلب سال ڈیڑھ سال رک کے کروگی۔ تے مینوں اودوں پتا نہیں ہوندا سی زیادہ، مینوں سمجھ نہیں سیگی۔ تے میرے پاپا نے فیر گائیڈ کیتا، فیر مینوں 5 سال دی عمر وچ کہ پتا نہیں 4 سال دی عمر وچ لے کے گئے۔ تے فیر میں گانا سنایا، فیر اوہناں نے سٹارٹنگ کراتی۔
کیہڑا گانا سنایا فیر؟
لونگ لاچی۔
چل فیر لونگ لاچی دے وی دو لائناں ہو جان نال ای۔
دو ای آندیاں۔
<laughs> دو ای سنانیاں آپاں۔
ਵੇ ਤੂੰ ਲੌਂਗ ਵੇ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ। ਵੇ ਤੂੰ ਲੌਂਗ ਵੇ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ। ਤੇਰੇ ਇਸ਼ਕ ਨੇ ਮਾਰੀ ਕੁੜੀ ਕੱਚ ਦੀ ਕੁਆਰੀ, ਤੇਰੇ ਇਸ਼ਕ ਨੇ ਮਾਰੀ ਕੁੜੀ ਕੱਚ ਦੀ ਕੁਆਰੀ। ਹਾਏ ਮੈਂ ਚੰਬੇ ਦੇ ਪਹਾੜਾਂ ਵਾਲੀ ਸ਼ਾਮ ਵੇ ਮੁੰਡਿਆ, ਵੇ ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ, ਵੇ ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ।
ਵਾਹ ਜੀ ਵਾਹ, کیا بات ہے ਜੀ। فیر ایہہ گیت تسیں سنایا ہے، ایہہ گیت فیر پاس ہو گئے اوتھے؟ فیر سکھن لگ پئے اوہناں کول؟
ہاں جی۔
فیر اوہناں کول جاندے رہے سکھن روز؟
جاندے رہے مطلب۔
کنا چر سکھیا فیر اوہناں کول؟
سکھیا، ہن تے چلو پرماتما نوں پیارے ہو گئے، سورگ واسی۔ تے میں سکھیا اوہناں کول 1.5-2 سال سکھیا بس۔
1.5-2 سال۔
اوہناں نے میری ڈھولک تے ریاض کراؤنا میرا۔ ہارمونیم وی میری لائف چ بعد چوں آیا۔ پہلاں میں سیکنڈ ہینڈ ہارمونیم لیا سی۔ فیر میرے پاپا نے مینوں برتھ ڈے گفٹ تے نواں ہارمونیم دتا سی۔
واہ جی واہ، کیا بات ہے۔
تے استاد جی اوہناں نے میری سٹارٹنگ توں ای ردم تے ریہرسل رکھائی اے، جنی وار وی کرائی اے نا، جنی وار وی جانا، روز جانا، اوہناں نے ڈھولک تے ریاض کراؤنا میرا۔
لوش، جدوں اوہ ٹائم سیگا، تہاڈے پاپا نے سوچیا وی تہانوں singer بناؤنا ہے نا، کیونکہ singer دی جیہڑی لائن ہے نا، جدوں آپاں سکھن ول ہوندے آں، ایہہ بڑی مہنگی لائن آ۔ ہارمونیم، طبلہ، جو وی ایہدے اکوئپمنٹس آ، اوہ بڑے مہنگے آ نا۔ تے اوس ٹائم گھر دے حالات کداں دے سیگے؟ ایہہ تہانوں مل جاندا سی ہر چیز؟
گھر دے حالات تے بہت ہی نازک سیگے، پر میرے ممی پاپا نوں کدے وی مینوں سنگنگ دے کے یا پڑھائی دے کے کوئی کمی نہیں چھڈی۔ ودھ توں ودھ سانوں میرے ممی ڈیڈی نے لے کے دتا۔ نہ ساڈے کھان پین چ کوئی کمی چھڈی، نہ سانوں چیزاں وچ کوئی کمی چھڈی۔ پہلاں وی ایداں سی تے ہن وی ایداں اے۔ تے مطلب میں ساری آڈینس اگے ایہی سوچنا کردی آں، ایہی بینتی کردی آں کہ سانوں ودھ توں ودھ سپورٹ کرو، تاکہ میں اپنے ممی پاپا نوں ودھ توں ودھ خوشیاں دے سکاں۔
جی، اسیں وی، جنی وی آڈینس سن رہی آ، اسیں وی ریکویسٹ کراں گے، کیونکہ ایہہ غریب پریواراں دے وچوں بچے آ، ہے نا، اگے ودھ رہے آ، تے اسیں وی ریکویسٹ کردے آں تہاڈے اگے وی ایہہ جیہڑا نا اک ایہدے چ آرٹ تسیں دیکھ ہی لیا، سن وی لیا، ہن پہلاں وی تسیں سوشل میڈیا تے سندے رہندے آ، ہے نا، ایہدے وچ گن آ۔ تہاڈی سپورٹ دے نال، دیکھو، سپورٹ ضروری نہیں آپاں کوئی پیسیاں نال کرنی ہوندی آ، ہے نا۔ سپورٹ اک ایہہ ویڈیو چل رہی آ، تسیں ویڈیو نوں اک شیئر ہی کر دوگے تے ایہدی اوہ وی سپورٹ ہو جاؤگی، کیونکہ جتھے تک کوئی ایہدی سپورٹ کر سکدا، اوس انسان تک ویڈیو پہنچ سکدی آ۔ تے ایداں دے جیہڑے اچھی گائیکی گاؤن والے جیہڑے بچے آ، اوہناں دی سپورٹ جیہڑی ضرور کرنی چاہیدی آ۔ تے لوش جی، اج کی شیڈیول رہندا آ، ہے نا؟ سکول وی جاندے ہونے آ تے گائیکی وی، ریاض تاں کرنا ہی پیندا ہے نا، تے کداں کداں کی شیڈیول رہندا فیر؟
پہلاں تاں سویرے اٹھ کے جو جو ہوندا سب نوں پتا ہی ہے نا۔ تے تھوڑی بہتی ریہرسل کر لیندے نیں، مطلب زیادہ سنگیت تاں کوئی پورا کر نہیں پایا، ہے نا؟
نہیں کر پایا۔
جنا وی ہوندا آپاں تھوڑا بہتا سویرے ਕਰ لئی دا ہوندا۔ فیر سکول چل جانا، مما نے تد تک ٹفن ریڈی کر دینا۔ سکول توں آؤن توں بعد جیہڑا ادھا اک گھنٹہ سونا ہوندا، اوہ کر لئی دا۔ فیر میوزک کلاس ہوندی آ، جے شو ہووے تاں شو تے چل جائی دا، تے باقی ਰਾਤ نوں پریکٹس کر کے کھانا پینا کھا کے۔
تے پاپا تے مما دا ہر ویلے دھیان ایہی رہندا ہے نا وی ساڈی کڑی اک دن سٹار ضرور بنے، ہے نا، ساری دنیا اوہنوں پسند کرے۔
بالکل۔
ایداں ہی رہندا ہے نا؟
ہاں جی۔
تے پاپا ਤੇ ਮਮਾ ہن تہاڈے توں خوش آ وی ہاں، پہلاں نالوں بہت امپروومنٹ آ؟ کیونکہ پاپا نے تاں تہانوں سٹارٹنگ توں توریا ہے نا۔ اج دی ڈیٹ دے وچ، کیونکہ جیہڑا نال تریا ہوندا نا، اوہنوں زیادہ نالج ہو جاندی گائیکی دی۔ ہے نہیں؟
ہاں جی۔
تہانوں لگدا نا وی پاپا نوں نالج ہیگی آ؟
نہیں، نہیں ہیگی آ۔ جتھے مطلب ماڑا موٹا سر ہل جاوے، ہاں، اوداں تاں اسیں سر دے اینے پکے ہے نہیں گے، مالک دی کرپا نال۔
تے پاپا وی کوئی پروفیشنل نہیں ہیگے singer, پر فیر وی اوہ تہاڈے وچ انٹرسٹ اینا آ وی اوہناں نوں وی نالج ہو جاندی آ اس چیز دی۔
ਹੈ ਨਾ, جیہڑی ਚੀਜ਼ ਨੂੰ آپاں ਬੜੀ ਗਹਿਰਾਈ ਦੇ ਨਾਲ ਦੇਖਦੇ ਹਾਂ, ਕਿਉਂਕਿ اوہناں ਨੇ ਉਸ ਗਾਇਕੀ ਨੂੰ ਬੜੀ ਗਹਿਰਾਈ ਨਾਲ ਦੇਖਿਆ, ਹੈ ਨਾ, ਵੀ ਤੁਹਾਨੂੰ ਸਿਖਾਉਣ ਦੇ ਲਈ, ਤੇ اوہ ਆਪ ਵੀ ਮਾਹਰ ਹੋ ਜਾਂਦਾ ਬੰਦਾ ਉਸ ਚੀਜ਼ ਦਾ। ਬਿਲਕੁਲ। ਤੇ ਤੁਹਾਨੂੰ ਸਭ ਤੋਂ ਵੱਧ ਤਾਂ ਮੇਰੇ حساب ਨਾਲ ਸਭ ਤੋਂ ਪਹਿਲਾਂ ਤਾਂ ਉਹੀ ਟੋਕ ਦਿੰਦੇ ਹੋਣੇ ਵੀ ਇੱਥੇ ਤੂੰ ਗਲਤ ਗਾਇਆ। ਤੇ ਤੁਹਾਨੂੰ ਫੀਲ ਹੁੰਦਾ ਹੁੰਦਾ ਉਹ ਚੀਜ਼ ਵੀ ਵਾਕਈ ਮੈਨੂੰ ਲੱਗਾ ਵੀ ਹਾਂ ਗਲਤ ਗਾਇਆ?
ਨਹੀਂ, ਜਿੱਥੇ ਪਾਪਾ کہندے آپاں ਸੈੱਟ ਕਰ ਲਈ ਦਾ, ਬਾਕੀ ਸੁਰ ਦੀ ਪਕੜ ਕਰਨੀ ਬਹੁਤ ਔਖੀ ਹੈ। ਤੇ ਮੈਂ ਹਾਲੇ ਸੁਰ ਦੇ ਲਾਗੇ ਸ਼ਾਗੇ ਵੀ ਨਹੀਂ ਹੈਗੀ।
کیا بات ہے۔
ਤੇ ਮੇਰੇ ਪਾਪਾ ਹੀ ਦੱਸਦੇ ਮੈਨੂੰ ਜਿੱਥੇ ਮੈਂ ਗਲਤ ਹੁੰਦੀ ਆਂ, ਮੇਰੇ ਪਾਪਾ ਦੱਸ ਦਿੰਦੇ ਆ। ਮੰਮਾ ਨੂੰ ਵੀ ਨੌਲੇਜ ਹੋ ਗਈ ہن ਤਾਂ ਥੋੜ੍ਹੀ ਬਹੁਤੀ।
کیا بات ہے جی۔
ਮੇਰੇ ਮੰਮਾ ਵੀ ਮੈਨੂੰ ਟੋਕ ਦਿੰਦੇ ਹੁੰਦੇ ਜਿੱਥੇ ਮੈਂ ਹੁੰਦੀ ਥੋੜ੍ਹੀ ਬਹੁਤੀ ਗਲਤ। ਬਾਕੀ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਭ ਦੀ।
ਚਲੋ ਆਪਾਂ ਜ਼ਿਆਦਾ ਲੰਮਾ ਨਹੀਂ ਕਰਨਾ ਇੰਟਰਵਿਊ ਨੂੰ, ਹੈ ਨਾ, ਦਰਸ਼ਕ ਵੀ ਬੋਰ ਹੋ ਜਾਂਦੇ ਆ ਲੰਬੀ। ਅਗਲੀ ਵਾਰੀ ਆਪਾਂ ਫੇਰ ਕਰ ਲਾਂਗੇ। ਲਾਸਟ ਦੇ ਵਿੱਚ ਇੱਕ ਤੁਹਾਨੂੰ, ਅੱਛਾ, ਤੁਸੀਂ ਲਾਸਟ ਦੇ ਵਿੱਚ ਇੱਕ ਗੱਲ ਦੱਸਿਓ, ਤੁਸੀਂ ਕਿਸੇ ਨੂੰ ਆਪਣਾ ਆਈਡੀਅਲ ਮੰਨਦੇ ਹੋ? ਤੁਸੀਂ ਕਿਸੇ ਗਾਇਕ ਨੂੰ ਜਿਹੜਾ ਤੁਹਾਡਾ ਪਸੰਦੀਦਾ ਗਾਇਕ ਹੋਵੇ?
ਸਾਰੇ ਹੀ ਆ।
ਕੋਈ ਇੱਕ ਨਹੀਂ ਹੈਗਾ ਜਿਹਦੇ ਕੋਈ ਗਾਣੇ ਚੰਗੇ ਲੱਗਦੇ ਹੋਣ?
ਨਹੀਂ, ਸਭ ਹੀ ਆ। ਜਿੰਨੇ ਵੀ singer, ਸਭ ਤੋਂ ਸੀਨੀਅਰ, ਸਾਰੇ, ਸਭ ਸੀਨੀਅਰ ਨੇ ਮੇਰੇ ਲਈ, ਭਾਵੇਂ ਛੋਟਾ ਹੋਵੇ ਭਾਵੇਂ ਵੱਡਾ, ਸਾਰੇ ਹੀ ਸੀਨੀਅਰ ਹੈ।
کیا بات ہے ਜੀ। ਅੱਛਾ, ਫਿਰ ਸਾਰਿਆਂ ਦੇ ਵਿੱਚੋਂ ਜਿਹੜਾ ਤੁਹਾਨੂੰ ਗਾਇਕ ਚੰਗਾ ਲੱਗਦਾ, ਉਹਦਾ ਕੋਈ ਵੀ ਗੀਤ ਜਿਹੜਾ ਚੰਗਾ ਲੱਗਦਾ, ਗਾਇਕ ਨਹੀਂ, ਗੀਤ ਚੰਗਾ ਲੱਗਦਾ।
ਤੇ ਸਾਰੇ
ਚੰਗਾ ਤੁਸੀਂ ਇਹ ਤਾਂ ਦੱਸ ਹੀ ਦਿੱਤਾ ਵੀ ਸਾਰੇ singer ਚੰਗੇ ਲੱਗਦੇ, ਹੈ ਨਾ, ਤੇ ਗੀਤ ਕਿਹੜਾ ਚੰਗਾ ਲੱਗਦਾ, ਉਹ ਇੱਕ ਵਾਰੀ ਕੋਈ ਸੂਫੀ ਹੋਵੇ ਜਾਂ ਕੋਈ ਵੀ ਜਿਹੜਾ ਤੁਹਾਨੂੰ ਚੰਗਾ ਲੱਗਦਾ, ਉਹ ਇੱਕ ਵਾਰ ਦਰਸ਼ਕਾਂ ਨੂੰ ਸੁਣਾ ਦਿਓ, ਫਿਰ ਆਪਾਂ ਲਾਸਟ ਕਰਦੇ ਹਾਂ।
ਮੇਰਾ ਫੇਵਰਟ? ਮੇਰਾ ਆਪਣਾ ਗੀਤ ਹੀ ਮੈਨੂੰ ਪਸੰਦ ਹੈ, ਬਾਕੀ ਵੀ ਸਭ ਦੇ ਪਸੰਦ ਨੇ।
<laughs> ਕਿਆ ਬਾਤ।
ਆਪਣਾ ਵੀ ਅੱਛਾ ਲੱਗਦਾ ਹੈ।
ਚਲੋ ਫਿਰ ਆਪਣਾ ਗੀਤ ਹੀ ਸੁਣਾ ਦਿਓ।
ਮੈਂ ਤੇਰੇ ਸ਼ਹਿਰ ਨਕੋਦਰ ਨੂੰ ਤੇਰੇ ਕਰਕੇ ਆਉਂਦੀ ਆਂ। ਮੈਂ ਤੇਰੇ ਸ਼ਹਿਰ ਨਕੋਦਰ ਨੂੰ ਤੇਰੇ ਕਰਕੇ ਆਉਂਦੀ ਆਂ। ਇਹ ਦੁਨੀਆ ਸਾਈਆਂ ਕੀ ਜਾਣੇ, ਇਹ ਦੁਨੀਆ ਬਾਪੂ ਕੀ ਜਾਣੇ, ਮੈਂ ਤੈਨੂੰ ਕਿੰਨਾ ਚਾਹੁੰਦੀ ਆਂ। ਮੈਂ ਤੇਰੇ ਸ਼ਹਿਰ ਨਕੋਦਰ ਨੂੰ ਤੇਰੇ ਕਰਕੇ ਆਉਂਦੀ ਆਂ। ਮੈਂ ਤੇਰੇ ਸ਼ਹਿਰ ਨਕੋਦਰ ਨੂੰ ਤੇਰੇ ਕਰਕੇ ਆਉਂਦੀ ਆਂ। ਮੇਰੇ ਲਈ ਮੱਕਾ ਏ ਸੱਜਣਾ, ਤੇਰਾ ਉਹ ਸ਼ਹਿਰ ਨਕੋਦਰ ਵੇ। ਜਿਸ ਵੇਲੇ ਤੂੰ ਦਿਸਦਾ ਨਹੀਂ, ਮੇਰਾ ਜਾਂਦਾ ਏ ਦਿਲ ਓਧਰ ਵੇ। ਤੇਰੇ ਦਰ ਤੇ ਮੁੜ ਮੁੜ ਤਾਈਓਂ, ਤੇਰੇ ਦਰ ਤੇ ਮੁੜ ਮੁੜ ਤਾਈਓਂ ਮੈਂ ਆਪਣਾ ਸੀਸ ਝੁਕਾਉਂਦੀ ਆਂ। ਮੈਂ ਤੇਰੇ ਸ਼ਹਿਰ ਨਕੋਦਰ ਨੂੰ ਤੇਰੇ ਕਰਕੇ ਆਉਂਦੀ ਆਂ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਲਵਿਸ਼, ਜੇਹੜੀ ਤੁਹਾਡੀ ਅਸੀਂ ਵੀਡੀਓ ਪਾਈ ਸੀ ਨਾ 2 ਦਿਨ ਪਹਿਲਾਂ, ਉਹ 24 ਲੱਖ ਲੋਕਾਂ ਨੇ ਦੇਖੀ ਹੈ, ਆਡੀਅੰਸ ਨੇ। ਇਹ ਸਭ ਤੋਂ ਵੱਡੀ ਜੱਜ ਤਾਂ ਆਡੀਅੰਸ ਹੀ ਆ। ਬਿਲਕੁਲ। ਹੈ ਨਾ ਜੀ? ਆਡੀਅੰਸ ਨੇ ਪਾਸ ਕਰਨਾ, ਆਡੀਅੰਸ ਨੇ ਫੇਲ ਕਰਨਾ। ਪਰ ਜਿੱਥੇ ਤੱਕ ਸਾਨੂੰ ਲੱਗਾ, ਅਸੀਂ ਕਮੈਂਟਸ ਵੀ ਪੜ੍ਹੇ ਉਹ, ਤੇ ਕਿਉਂਕਿ ਜੇਹੜੀ ਇਹ ਸਾਰੇ ਕਮੈਂਟ ਤਾਂ ਨਹੀਂ ਪੜ੍ਹ ਹੁੰਦੇ, ਹਾਂਜੀ। ਪਰ ਇੱਕ ਵੀਡੀਓ ਜੇਹੜੀ 24 ਲੱਖ ਚੱਲ ਗਈ 2 ਦਿਨਾਂ 'ਚ, ਫਿਰ ਉਹ ਸਾਨੂੰ ਦੇਖਣੇ ਤਾਂ ਪੈਂਦੇ ਆ ਨਾ ਕਮੈਂਟ।
ਬਿਲਕੁਲ।
ਤੇ ਵੀ ਇਹ ਕਿਉਂ ਗਈ ਆ ਇੰਨੀ। ਤੇ ਉਹਦੇ ਵਿੱਚ ਨਾ ਸਾਨੂੰ ਫੋਨ ਬਹੁਤ ਆਏ ਆਡੀਅੰਸ ਦੇ, ਵੀ ਕੋਈ ਜਾਗਰਣ ਕਰਵਾਉਣ ਨੂੰ ਪੁੱਛ ਰਹੇ ਸੀ, ਕੋਈ ਮੇਲਾ ਕਰਵਾਉਣ ਨੂੰ, ਹੈ ਨਾ। ਤੇ ਕੋਈ ਨਾ ਕੋਈ ਆਪਣਾ ਇੰਸਟਾਗ੍ਰਾਮ ਅਕਾਊਂਟ ਜੇਹੜਾ ਦੱਸ ਦਿਓ, ਜਿੱਥੋਂ ਤੁਹਾਨੂੰ ਜੇਹੜੀ ਆਡੀਅੰਸ ਹੈ ਉਹ ਕੰਟੈਕਟ ਕਰ ਸਕੇ।
ਇੰਸਟਾਗ੍ਰਾਮ ਤੇ ਲਵਿਸ਼ ਚੌਹਾਨ 786 ਐਂਡ ਯੂਟਿਊਬ ਤੇ ਆਫੀਸ਼ੀਅਲ ਲਵਿਸ਼ 2012। ਜੀ। ਤੇ ਤੁਸੀਂ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਔਰ ਜੱਗ ਪੰਜਾਬੀ ਨਿਊਜ਼, ਇਹਨੂੰ ਵੀ ਵੱਧ ਤੋਂ ਵੱਧ ਪਿਆਰ ਦੇਣਾ, ਕਿਉਂਕਿ ਇਹਨਾਂ ਚੈਨਲਾਂ ਰਾਹੀਂ ਅਸੀਂ ਚੜ੍ਹੇ ਆਂ, ਮੀਡੀਆ ਨੇ ਸਾਨੂੰ ਚੜ੍ਹਾਇਆ ਤੇ ਆਡੀਅੰਸ ਨੇ ਤਾਂ ਬਹੁਤ ਹੀ ਪਿਆਰ ਦਿੱਤਾ ਸਾਨੂੰ ਨਾ।
ਧੰਨਵਾਦ ਜੀ ਬਹੁਤ ਬਹੁਤ ਲਵਿਸ਼ ਤੁਹਾਡਾ, ਜੇਹੜਾ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਰੂਬਰੂ ਹੋਏ। Thank you.